ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ। ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਦੁਪਹਿਰੇ ਇੱਕ ਵਜੇ ਦਾ ਟਾਈਮ ਆ। ਤੇ ਅੱਜ ਨਾ ਆਪਾਂ ਤੁਹਾਨੂੰ ਇੱਕ ਖਾਸ ਮਹਿਮਾਨ ਨਾਲ ਬੁਲਾਉਣੇ ਆ ਤੇ ਉਹ ਆਪਾਂ ਨੂੰ ਹਰਿਆਣੇ ਤੋਂ ਮਿਲਣ ਆ ਰਹੇ ਆ। ਆਪਾਂ ਜਿਨ੍ਹਾਂ ਤੋਂ ਆਪਣੀ ਆ ਮੱਝ ਲਿਆਂਦੀ ਸੀ ਟੌਪ ਨਗੀਨਾ, ਜਿਹੜੀ ਆਪਾਂ ਦੱਸਿਆ ਜਿਹੜੇ ਦੇ ਕੱਟਾ ਮਰ ਗਿਆ, ਤੇ ਆਪਾਂ ਉਹ ਵੀਰ ਤੋਂ ਲੈ ਕੇ ਆਂਦੀ ਸੀ ਤੇ ਉਹ ਅੱਜ ਮਿਲਣ ਆਉਂਦੇ, ਇੱਧਰ ਵੀ ਆਉਣਗੇ ਆਪਣੇ ਘਰੇ। ਹੁਣ ਫਿਲਹਾਲ ਉਹਨਾਂ ਦੇ ਘਰੇ ਆਏ ਹੋਏ ਆ ਜਿਹੜੇ ਵੀ ਜਿਹੜਾ ਵੀਰ ਆਪਾਂ ਨੂੰ ਉੱਥੋਂ ਵੀ ਪਸ਼ੂ ਦਵਾ ਕੇ ਲਿਆਂਦਾ ਹੁੰਦਾ। ਤੇ ਜਦੋਂ ਆਏ ਤੇ ਆਪਾਂ ਉਹਨਾਂ ਦੀ ਵੀਡੀਓ ਜ਼ਰੂਰ ਬਣਾਵਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਬਹੁਤ ਵਧੀਆ ਸੀਮਨ ਹੁੰਦੇ ਹੈਗੇ ਉਹਨਾਂ ਕੋਲੇ ਤੇ ਆਏ ਵਾਰੀ ਉਹ ਵੀਰ ਤਾਂ ਹਨਾ ਵੀ ਉਹਨਾਂ ਤੋਂ ਸੀਮਨ ਲੈਂਦੇ ਹੁੰਦੇ ਨੇਗੇ। ਤੇ ਚਲੋ ਭਈ ਉਹਨਾਂ ਨੂੰ ਆ ਜਾਣ ਦਿਓ ਆਪਣੇ ਘਰੇ ਤੇ ਉਹਨਾਂ ਨਾਲ ਮਿਲਾਉਣੇ ਆ ਤੁਹਾਨੂੰ ਵੀ, ਉਹਨਾਂ ਦੇ ਆਇਆਂ ਤੋਂ ਮਿਲਦੇ ਆ। ਹਾਂਜੀ ਵੀਰੇ, ਆਪਾਂ ਨੂੰ ਆ ਹਰਿਆਣੇ ਵਾਲੇ ਬਾਈ ਮਿਲਣ ਆਏ ਅੱਜ, ਆਪਾਂ ਸੀਮਨ ਲੈਣੇ ਸੀ ਇਹਨਾਂ ਤੋਂ। ਤੇ ਆਹ ਮੱਝ ਆਪਣੀ ਜਿਹਨੂੰ ਟੌਪ ਨਗੀਨਾ ਕਹਿੰਦੇ ਹੁੰਦੇ ਆ, ਆਹ ਵੀਰ ਤੋਂ ਹੀ ਆਈ ਆ, ਹਰਦੀਪ ਮਲਿਕ ਤੋਂ, ਤੇ ਬਹੁਤ ਵਧੀਆ ਨਿਕਲੀ ਬਈ ਆਪਣੀ ਮੱਝ।
हाँ जी, हाँ जी। सबसे पहले सत श्री अकाल।
ਹਾਂਜੀ
हाँ जी,
ਹਾਂਜੀ, ਤੇ ਇਹ ਵੀਰ ਕੋਲੇ ਹਨਾ ਸੀਮਨ ਹੁੰਦੇ ਨੇ ਅਲੱਗ-ਅਲੱਗ, ਦੱਸਿਓ ਵੀਰੇ ਸੀਮਨ।
हाँ जी। अपने पास जी जैसे पंचायती बुल अलीशान जो कि अब एक्सपायर हो चुका है, उसके लिमिटेड डोज बची है अपने पास, कोई तीन सौ चार सौ के आसपास में।
ਠੀਕ ਹੈ ਵੀਰੇ, ਠੀਕ ਹੈ, ਠੀਕ ਠੀਕ ਹੈ ਵੀਰੇ,
धनराज भी अपना ही बोला जी। राज खांडा जिसकी मदर का दूध नेचुरल तेईस किलो सौ ग्राम है, जिसका father H L D V M छब्बीस चौरानवे पचानवे है।
ਠੀਕ ਠੀਕ ਹੈ,
राज के अलावा अपने पास प्रधान बुल है जी, जिसका father H L D B का बुल है, नॉमिनेटेड बुल, उसकी मदर का रिकॉर्ड चौबीस किलो तीन सौ ग्राम है जी।
ਠੀਕ ਹੈ,
उसके अलावा अपने पास ब्लैक रोज बुल है जी, जिसका फादर धनराज है, उसकी मदर का चौबीस सात सौ छियालीस एच एल डी बी में रिकॉर्डिंग है जी। और लाइव रिकॉर्डेड उसके दस में बारहवें ब्यात के बाईस किलो आठ सौ ग्राम है जी।
ਠੀਕ ਠੀਕ ਹੈ ਵੀਰੇ,
हाँ जी। और इसके अलावा एक नया बुल लिया जी हमने, P T bull progeny tested bull Raj Bahadur, उसके सीमन अभी अवेलेबल नहीं है, जल्दी उसके सीमन भी अवेलेबल करवाएंगे।
ਠੀਕ ਹੈ,
क्योड़ा गांव से लिया कैथल से, जिसकी प्रोजनी बहुत बढ़िया आ रखी है। आम किसान के घर में पाँच पाँच सात सात लाख के बच्चे तैयार हो रखे हैं जी उसके।
ਹਾਂਜੀ,
तो अपने कुछ बुलों के जैसे प्रधान के, अजूबे के, एक अपना बुल अजूबा, उसके बारे में आपको बता दूं, उसकी माँ छोटी थी है, जिसका father H L D B का दस छब्बीस निन्यानवे है।
ਠੀਕ
इनके सीमन हमने गिल साहब को दिए हैं, डॉक्टर गिल को।
ਠੀਕ ਹੈ।
जो भी भाई किसान साथी, पशुपालक साथी आसपास के एरिया से सीमन लगवाना चाहे वो डॉक्टर साहब से संपर्क कर सकते हैं। बताओ डॉक्टर साहब आपका नंबर और कॉन्टैक्ट।
ਦੱਸੋ ਵੀਰੇ।
ਨੰਬਰ ਛਿਹੱਤਰ ਨੌ ਸੌ ਤਰੇਹਠ ਤਰੇਹਠ ਚਾਰ ਸੌ ਬਾਹਠ, ਨਾਮ ਬਖਸ਼ੀਸ਼ ਸਿੰਘ ਗਿੱਲ।
ਇਹ ਵੀਰੇ ਸਾਡੇ ਪਿੰਡ ਦੇ ਡਾਕਟਰ ਨੇ, ਪੁੱਛੋ
ਪਿੰਡ ਭੁੱਚੋ ਕਲਾਂ ਜੀ।
हाँ जी, आसपास में कहाँ कहाँ पे आप प्रैक्टिस करते हो
ਕਲਾਂ ਦੇ। ਹਾਂਜੀ
ਨਾਲ ਵਗ ਜਾ ਜੀ, ਲਾ ਲਾ ਕੰਮ ਤੇ ਮੈਂ ਭੇਜ ਦਿੰਦਾ ਬਸ ਸਮਾਨ।
और बताओ जी।
ਭੁੱਚੋ ਕਲਾਂ, ਸੇਮਾ ਕਲਾਂ, ਭੁੱਚੋ ਖੁਰਦ ਜੀ, ਭੁੱਚੋ ਮੰਡੀ।
ਹਾਂਜੀ, ਇਹ ਨੇੜੇ ਤੇੜੇ ਪਿੰਡਾਂ 'ਚ ਜਾਂਦੇ ਆ ਸਾਡੇ, ਮੇਰੇ ਪੇਕੇ ਪਿੰਡ ਵੀ ਗਏ ਆ ਵੀਰੇ, ਲਹਿਰੇ ਵੇਗੇ ਨੇ, ਉੱਥੇ ਵੀ ਆਪਾਂ ਨੇ ਭੇਜੇ ਸੀਗੇ।
हाँ जी हाँ जी हाँ जी
ਹਾਂਜੀ, ਤੇ ਵੀਰੇ ਆਹ ਪਤਾ ਹੁਆ ਝੋਟੀ ਕਿਹੜੇ ਸੀਮਨ ਦੀ ਸੀ? ਉਦੋਂ ਤੁਸੀਂ ਮੈਨੂੰ ਕਿਹਾ ਵੀ ਸੀ ਜਦੋਂ ਛੇ ਮਹੀਨਿਆਂ ਦੀ ਹੋ ਗਈ ਮੈਨੂੰ ਵਾਪਸ ਕਰ ਦਿਓ ਆਹ ਕੱਟੀ ਉਦੋਂ।
हाँ जी हाँ जी।
ਹਾਂ ਵੀਰੇ, ਬਹੁਤ
ये एच एल डी बी केबल की है जी।
ਠੀਕ ਆ ਵੀਰੇ।
हाँ जी हाँ जी, मेरे से पीछे से आई थी ये झोटी जो सी आपको दी थी ना मैंने, लेकिन जो उन्होंने बताई थी वैसे ही जानकारी मैंने आपको बताई है।
ਹਾਂ ਹਾਂ ਵੀਰੇ।
वो इस कटड़ी को वापस भी मांग रहे थे, वो बोले कि मेरे को दे देना, अगर अभी मैंने आपको दे दी थी फिर भी वो बोले कि अगर वो करड़ी मिलती है हम वापस भी ले लेंगे।
ਹਾਂਜੀ। ਹਾਂ ਵੀਰੇ। ਹਾਂ ਠੀਕ ਆ ਵੀਰੇ। ਹਾਂ, ਫਿਰ ਅਸੀਂ ਬੇਈਮਾਨ ਹੋ ਗਏ।
हाँ जी हाँ
ਹਾਂ, ਫਿਰ ਸਾਨੂੰ ਵਧੀਆ ਲੱਗੀ ਵੀਰੇ।
हाँ जी
ਤੇ ਨਹੀਂ ਵੀਰੇ, ਜਿਵੇਂ ਤੁਸੀਂ ਦੱਸਿਆ ਸੀ ਸਾਨੂੰ ਉਹਦਾ ਦੁੱਧ, ਉਹ ਵੀ ਹਾਂ ਉਹਨੇ ਚੌਦਾਂ ਪਲੱਸ ਦਿੱਤਾ ਸੀਗਾ ਵੀ ਸਾਢੇ ਚੌਦਾਂ ਲੀਟਰ ਪਹਿਲੇ ਸੂਏ ਉਹਨੇ।
हाँ जी हाँ जी हाँ जी हाँ जी
ਹਾਂ, ਫਿਰ ਸਤਾਰਾਂ ਲੀਟਰ ਹੁਣ ਵੀ ਮੇਰੀ ਥੋੜ੍ਹੀ ਜਿਹੀ ਸਮਾਈ ਘੱਟ ਸੀ, ਫਿਰ ਵੀ ਅਠਾਰਾਂ ਲੀਟਰ ਦੇ ਰਹੀ ਆ।
ठीक है जी,
ਹਾਂ, ਹੁਣ ਦੋ ਮਹੀਨੇ ਹੋਏ ਸੂਈ ਨੂੰ ਬਈ, ਉਹਦੀ ਏ ਆਈ ਕਰਵਾਤੀ, ਹੁਣ ਆਹ ਗੱਭ ਡੋਕਾ ਕਰੀ ਬੈਠੀ ਆ ਉਹ।
हाँ जी ओके ठीक है जी,
ਠੀਕ ਆ। ਹਾਂ ਵੀਰੇ, ਠੀਕ ਆ। ਸਾਡੇ ਗੁਰੂ ਸਾਹਿਬ ਇਹ ਬਾਈ ਸਾਨੂੰ ਦਵਾ ਕੇ ਲਿਆਉਂਦੇ ਹੁੰਦੇ ਆ ਮੱਝਾਂ। ਧੰਨਵਾਦ ਬਾਈ ਇਹਨਾਂ ਦਾ ਬਹੁਤ ਬਹੁਤ। ਹਾਂ, ਇਹ ਵਿਚਾਰੇ ਮੈਨੂੰ ਕਹਿੰਦੇ ਵੀ ਤੂੰ ਹੋਰ ਵੀ ਤਾਂ ਵੀ ਥੋੜੇ ਦੁੱਧ ਵਾਲੀਆਂ ਰੱਖੀ ਬੈਠੀ ਆ, ਵੀ ਜੇ ਤੂੰ ਮਿਹਨਤ ਕਰਨੀ ਆ ਇਹਨਾਂ ਤੇ ਕਰ ਆਪਾਂ।
हम्म, बिल्कुल सही बात कर रहे हैं।
ਹਾਂ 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 ਵੀਰੇ, ਵੱਧ ਤੋਂ ਵੱਧ ਧੰਨਵਾਦ ਬਸ ਆਪਾਂ ਇਹ ਬਾਈ ਦਾ ਕਰਦੇ ਆ। ਤੇ ਚਲੋ, ਹੋਰ ਵੀਰੇ ਕੁਛ ਬੋਲਣਾ?
नहीं और तो बस सारा ही हो गया वीडियो में।
ਠੀਕ ਆ ਵੀਰੇ।
ठीक है, अच्छी नस्ल के सीमन यूज करो, अच्छी नस्ल के पशु मतलब तैयार करो।
ਹਾਂਜੀ ਹਾਂਜੀ ਵੀਰੇ, ਹਾਂ ਬਰੀਡ ਤੇ ਕੰਮ ਕਰਨਾ ਚਾਹੀਦਾ।
यही हाँ जी, ब्रीड में ब्रीड में ही फायदा है। आने वाला टाइम ब्रीड का है, बहुत मतलब गोल्डन टाइम आने लग रहा है, पशु की डिमांड बहुत ज़्यादा है, अच्छा पशु मतलब मिलता नहीं है, तो इसलिए बढ़िया सीमन यूज करो, बढ़िया दूध खिलाएंगे मतलब वो बड़ा।
ਹਾਂ ਵੀਰੇ, ਸਹੀ ਗੱਲ। ਹਾਂ ਵੀਰੇ। ਹਾਂ ਵੀਰੇ।
ठीक।
ਹੂੰ ਹਾਂ, ਨਵੀਂ ਪੀੜ੍ਹੀ ਵੀਰੇ ਬਹੁਤ ਆਉਂਦੀ ਆ ਹੁਣ ਪਸ਼ੂ, ਹਾਂ ਹਰੇਕ ਹੀ ਪਸ਼ੂ ਪਾਲਣ ਲੱਗ ਗਿਆ।
हाँ जी हाँ जी
ਮੈਂ ਵੀਰੇ ਵੀਡੀਓ ਪਾਉਣੀ ਆ ਵੀ ਬਹੁਤ ਸਾਰੇ ਕਮੈਂਟ ਆਈ ਆਉਂਦੇ ਆ ਵੀ ਤੁਹਾਨੂੰ ਦੇਖ ਕੇ ਅਸੀਂ ਕੰਮ ਕਰਨ ਲੱਗੇ ਪਸ਼ੂਆਂ ਦਾ।
हाँ जी हाँ जी, तो करना चाहिए जी काम, तो कर्म हमारा।
ਹਾਂ, ਬਹੁਤ ਕਰਦੇ ਆ ਹੁਣ। ਹਾਂ ਵੀਰੇ, ਸਹੀ ਗੱਲ ਆ।
हाँ जी
ਚਲੋ ਠੀਕ ਹੈ ਵੀਰੇ।
ठीक है ठीक है, thank you.
ਹਾਂਜੀ ਵੀਰੇ, ਤੇ ਉਹ ਆ ਕੇ ਵੀਰ ਚਲੇ ਗਏ ਤੇ ਆਪਾਂ ਨੂੰ ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਵਧੀਆ ਲੱਗਿਆ ਹੋਊ, ਉਹਨਾਂ ਦੀਆਂ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਤੇ ਆਪਾਂ ਨੂੰ ਵੀ ਨਾ ਅੱਜ ਸਰਪ੍ਰਾਈਜ਼ ਹੀ ਮਿਲਿਆ ਉਹਨਾਂ ਦੇ ਆਉਣ ਦਾ, ਕਿਉਂਕਿ ਨਾ ਕਿਤੇ ਨਾ ਕਿਤੇ ਮੇਰੀ ਵੀ ਦਿਲੀ ਇੱਛਾ ਸੀਗੀ ਵੀ ਚਲੋ ਮੈਂ ਵੀਰ ਦਾ ਧੰਨਵਾਦ ਕਰਾਂ। ਤੇ ਕਿਉਂਕਿ ਆਪਣੀ ਆ ਮੱਝ ਤੁਹਾਨੂੰ ਵੀ ਦੱਸਦੇ ਹੀ ਹੁੰਦੇ ਆ ਹਨਾ ਵੀ ਬਹੁਤ ਵਧੀਆ ਨਿਕਲੀ ਹੈ ਦੁੱਧ ਪੱਖੋਂ, ਬਹੁਤ ਹੀ ਜ਼ਿਆਦਾ ਵਧੀਆ। ਪਹਿਲੇ ਸੂਏ ਵੀ ਇਹਨੇ ਵਧੀਆ ਦੁੱਧ ਦਿੱਤਾ, ਦੂਜੇ ਵੀ, ਹੁਣ ਐਤਕੀ ਤੀਜੇ ਵੀ। ਤੇ ਉਹਨਾਂ ਵੀਰ ਐਤਕੀ ਆਪਣੇ ਤੀਸਰੀ ਵਾਰ ਆਏ ਆ ਮਿਲਣ। ਨਹੀਂ ਜਿਹੜਾ ਕੋਈ ਫਰਾਡ ਹੁੰਦਾ ਨਾ, ਉਹ ਵੀ ਮਿਲਣਾ ਤਾਂ ਦੂਰ ਦੀ ਗੱਲ ਆ, ਕਿਸੇ ਦਾ ਫੋਨ ਵੀ ਨਹੀਂ ਚੁੱਕਦੇ। ਤੇ ਇਹ ਵੀਰ ਆਪਾਂ ਨੂੰ ਜਿੱਦੇ ਮੱਝ ਆਪਾਂ ਲੈ ਕੇ ਆਂਦੀ ਆ ਉਸ ਦਿਨ ਵੀ ਨਾਲ ਆਏ। ਫਿਰ ਉਹ ਕੱਟੀ ਨੂੰ ਕਹਿਣ ਆਏ ਸੀਗੇ ਵੀ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਚਲੋ ਜੇ ਵਾਪਸ ਦੇਣੀ ਹੋਈ ਤੁਸੀਂ ਦੇ ਦਿਓ। ਉਹ ਫੇਰ ਆਏ ਸੀਗੇ ਛੇ ਕੁ ਮਹੀਨਿਆਂ ਤੋਂ, ਕਹਿੰਦੇ ਤੁਸੀਂ ਵੀ ਕੱਟੀ ਆ ਦੇਣੀ ਹੈਗੀ। ਫਿਰ ਚਲੋ ਜੀ ਸਾਨੂੰ ਵੀ ਹੈ ਨਾ ਬਰੀਡ ਦਾ ਸ਼ੌਂਕ ਪੈ ਗਿਆ, ਅਸੀਂ ਆਖਿਆ ਨਹੀਂ ਵੀ ਅਸੀਂ ਇਹ ਕੱਟੀ ਰੱਖਾਂਗੇ। ਉਹ ਕਹਿੰਦੇ ਸੀਗੇ ਵੀ ਚਲੋ ਅਸੀਂ ਪੰਜਾਹ ਸੱਠ ਹਜ਼ਾਰ ਦੀ ਲੈ ਜਾਂਗੇ, ਪਰ ਸਾਨੂੰ ਵਧੀਆ ਲੱਗੀ, ਅਸੀਂ ਆਖਿਆ ਨਹੀਂ ਚਲੋ ਹੁਣ ਅਸੀਂ ਆਪ ਵੀ ਬਰੀਡ 'ਤੇ ਕੰਮ ਕਰਾਂਗੇ। ਤੇ ਹੁਣ ਵੀਰ ਤੀਸਰੀ ਵਾਰ ਆਪਾਂ ਨੂੰ ਮਿਲਣ ਆਏ ਆ।
ਤੇ ਵਧੀਆ ਲੱਗਿਆ। ਤੇ ਉਹ ਆਪਣੇ ਇੱਧਰ ਬਾਈ ਨਿੱਕੇ ਨੰਬਰਦਾਰ ਕੇ ਘਰੇ ਆਏ ਸੀ ਸੀਮਨ ਦੇਣ, ਜਿਨ੍ਹਾਂ ਨੂੰ ਆਪਾਂ ਕਹਿ ਰਹੇ ਸੀ ਗੁਰੂ। ਗੁਰੂ ਤਾਂ ਚਲੋ ਮੈਂ ਹਾਸੀ ਮਜ਼ਾਕ 'ਚ ਕਹਿ ਦਿੰਦੀ ਹਾਂ। ਤੇ ਉਹ ਬਾਈ ਸਾਡੇ ਪਿੰਡ ਦਾ ਹੀ ਆ, ਨਿੱਕਾ ਨੰਬਰਦਾਰ, ਤੇ ਉਹਨਾਂ ਨੇ ਸਾਨੂੰ ਇੱਧਰ ਬਰੀਡ ਵਾਲੇ ਪਾਸੇ ਲੈ ਕੇ ਆਂਦਾ। ਉਹਨਾਂ ਦੇ ਵੀ ਬਹੁਤ ਚੰਗੀਆਂ ਚੰਗੀਆਂ ਮੱਝਾਂ ਨੇ ਤੇ ਆਪਾਂ ਕਿਤੇ ਉਹਨਾਂ ਦਾ ਫਾਰਮ ਵੀ ਤੁਹਾਨੂੰ ਦਿਖਾ ਕੇ ਲਿਆਵਾਂਗੇ ਵੀ ਉਹਨਾਂ ਨੇ ਕਈ ਮੱਝਾਂ ਦੀ ਨਾ ਮਿਲਕ ਵੀ ਲਾਈਵ milking ਵੀ ਕਰਾਈ ਹੈਗੀ ਬਾਈ ਪਿੰਦੀ ਸਿੱਧੂ ਦੇ ਚੈਨਲ 'ਤੇ। ਤੇ ਉਹਦੇ ਬਾਈ ਇਹਨਾਂ ਦੇ ਘਰੇ ਆਏ ਸੀ ਪਿੰਦੀ ਸਿੱਧੂ, ਜਿੱਦੇ ਆਪਾਂ ਨੂੰ ਮਿਲਣ ਆਏ ਸੀ, ਤੇ ਬਹੁਤ ਚੰਗੇ ਰਿਕਾਰਡ ਵਾਲੀਆਂ ਮੱਝਾਂ ਉਹਨਾਂ ਦੇ। ਇੱਕ ਉਹਨਾਂ ਨੇ ਹੁਣ ਪਿੱਛੇ ਜਿਹੇ ਵੇਚੀ ਹੈਗੀ ਸਾਢੇ ਤਿੰਨ ਲੱਖ ਦੀ ਮੱਝ, ਤੇਈ ਕਿਲੋ ਸ਼ਾਇਦ ਦੁੱਧ ਹੋਇਆ ਸੀ ਉਹਦਾ, ਲਾਈਵ milking ਹੋਈ ਸੀ ਉਹਦੀ ਵੀ, ਤੇ ਫਿਰ ਉਹ ਸਾਢੇ ਤਿੰਨ ਲੱਖ ਦੀ ਵਿਕੀ ਸੀਗੀ। ਤੇ ਬਹੁਤ ਸੋਹਣੀਆਂ ਮੱਝਾਂ ਨੇ। ਤੇ ਜੇ ਤੁਸੀਂ ਕਿਸੇ ਨੇ ਦੇਖਣੇ ਆ ਤਾਂ ਕਮੈਂਟ ਜ਼ਰੂਰ ਕਰਿਓ ਬਈ, ਆਪਾਂ ਫਿਰ ਦਿਖਾ ਕੇ ਲਿਆਵਾਂਗੇ ਉਹਨਾਂ ਦੇ ਫਾਰਮ 'ਤੇ ਜਾ ਕੇ ਵੀ। ਤੇ ਆਪਾਂ ਧੰਨਵਾਦ ਕਰਦੇ ਹਾਂ ਬਾਈ ਦਾ, ਨਿੱਕੇ ਨੰਬਰਦਾਰ ਦਾ, ਵੀ ਜਿਨ੍ਹਾਂ ਨੇ ਸਾਨੂੰ ਇੱਧਰ ਲੈ ਕੇ ਆਂਦਾ ਵੀ ਬਰੀਡ ਵਾਲੇ ਪਾਸੇ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਦੇ ਹੁੰਦੇ ਹਾਂ ਨਾ ਵੀ ਚਲੋ ਪਹਿਲਾਂ ਅੱਠ ਦਸ ਕਿਲੋ ਵਾਲੀਆਂ ਦੁੱਧ ਵਾਲੀਆਂ ਵੀ ਮੱਝਾਂ ਹੁੰਦੀਆਂ ਸੀ ਆਪਣੇ ਕੋਲੇ। ਉਹ ਕਹਿੰਦੇ ਵੀ ਚਲੋ ਹੈ ਨਾ ਤੁਸੀਂ ਮਿਹਨਤ ਕਰਦੇ ਹੋ ਵੀ ਚਲੋ ਚੰਗੀਆਂ ਮੱਝਾਂ 'ਤੇ ਕਰੋ ਜੇ ਕਰਨੀ ਵੀ ਹੈ। ਤੇ ਦੂਜਾ ਧੰਨਵਾਦ ਉਸ ਬਾਈ ਦਾ, ਹਰਦੀਪ ਮਲਿਕ ਦਾ, ਤੇ ਜਿਨ੍ਹਾਂ ਨੇ ਆਪਾਂ ਨੂੰ ਵਧੀਆ ਮੱਝ ਦਿੱਤੀ। ਕਿਉਂਕਿ ਜੀ ਹੈ ਨਾ ਜਿਹੜਾ ਵੀ ਕੋਈ ਪਸ਼ੂ ਵਧੀਆ ਦਿੰਦਾ, ਆਪਾਂ ਕਦੇ ਵੀ ਉਹਦਾ ਸ਼ੁਕਰਾਨਾ ਕਰਨਾ ਨਹੀਂ ਭੁੱਲਦੇ। ਹੁਣ ਜਿਵੇਂ ਆਪਣੇ ਸੁੱਖੀ ਬਾਈ ਹੈਗਾ, ਆਪਾਂ ਤੇ ਝੋਟੀ ਲੈ ਕੇ ਗਿਆ ਸੀਗਾ, ਉਹ ਹੁਣ ਵੀ ਆਪਾਂ ਨੂੰ ਪੰਜ ਚਾਰ ਦਿਨਾਂ ਤੋਂ ਫੋਨ ਲਾਉਂਦੇ ਹੀ ਲਾਉਂਦੇ ਨੇ ਵੀ ਹੁਣ ਦੂਜੇ ਸੂਏ ਉਹਨਾਂ ਕੋਲ ਝੋਟੀ ਸੂਈ ਆ, ਕਹਿੰਦੇ ਭੈਣੇ ਬਹੁਤ ਵਧੀਆ ਨਿਕਲੀ, ਬਹੁਤ ਵਧੀਆ ਦੁੱਧ ਆ ਹੁਣ ਉਹਦੇ ਥੱਲੇ। ਤੇ ਇਹ ਬਾਈ ਕਾ ਵੀ ਉੱਥੇ ਜੀਂਦ ਉਹ ਡੇਅਰੀ ਫਾਰਮ ਵੀ ਆ, ਹਰਦੀਪ ਮਲਿਕ ਦਾ ਭਰਾ ਹੈਗਾ ਇੱਕ ਰਣਦੀਪ ਮਲਿਕ, ਉਹਨਾਂ ਦਾ ਬਹੁਤ ਵੱਡਾ ਡੇਅਰੀ ਫਾਰਮ ਆ ਜੀਂਦ। ਤੇ ਸਰਦਾਰ ਜੀ ਤਾਂ ਜਾਂਦੇ ਰਹਿੰਦੇ ਆ। ਤੇ ਆਪਾਂ ਨੂੰ ਵੀਰ ਨੂੰ ਸੱਚੀ ਮਿਲ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਵੀ ਬਹੁਤ ਵਧੀਆ ਸੁਭਾਅ ਦੇ ਨੇ। ਤੇ ਫਿਰ ਬਾਕੀ ਗੱਲ ਵੀਰੇ, ਜੇ ਕਿਸੇ ਨੇ ਹੈ ਨਾ ਵੀ ਚਲੋ ਪਿਓਰ ਮੋਹਰਾ ਨਸਲ ਦੇ ਨਾ ਸੀਮਨ ਵੀ ਲੈਣੇ ਹੋਣ ਤਾਂ ਸੰਪਰਕ ਕਰ ਲਿਓ ਆਪਣੇ ਡਾਕਟਰ ਸਾਹਿਬ ਨਾਲ। ਵੀ ਜੇ ਕਿਸੇ ਨੇ ਮੰਨ ਲਓ ਏ ਆਈ ਕਰਵਾਉਣੀ ਆ, ਬਰੀਡ 'ਤੇ ਕੰਮ ਕਰਨਾ ਹੈ ਨਾ, ਬਰੀਡ 'ਤੇ ਕੰਮ ਕਰਨਾ ਚਾਹੁੰਦੇ ਆ, ਕਿਉਂਕਿ ਅੱਜ ਕੱਲ੍ਹ ਵੀ ਸਾਰੇ ਲੋਕ ਹੀ ਬਰੀਡ ਦੇ ਮਗਰ ਪਏ ਆ। ਤੇ ਜੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੰਟੈਕਟ ਵੀ ਡਾਕਟਰ ਨੇ ਦੱਸ ਹੀ ਦਿੱਤਾ ਸੀ ਆਪਦਾ ਕੰਟੈਕਟ ਨੰਬਰ, ਤੇ ਤੁਸੀਂ ਉਹਨਾਂ ਨਾਲ ਜ਼ਰੂਰ ਸੰਪਰਕ ਕਰਿਓ। ਤੇ ਚਲੋ ਬਈ ਅੱਜ ਵਾਲੀ ਵੀਡੀਓ 'ਚ ਇੰਨਾ ਹੀ। ਵੀ ਖੁਸ਼ੀ ਹੋਈ ਮੈਨੂੰ ਬਹੁਤ ਜ਼ਿਆਦਾ ਵੀ ਜਦੋਂ ਬਾਈ ਨਿੱਕੇ ਨੰਬਰਦਾਰ ਨੇ ਕਿਹਾ ਵੀ ਕਹਿੰਦੇ ਵੀ ਉਹ ਹਰਦੀਪ ਮਲਿਕ ਆਉਂਦਾ ਵੀ ਅਸੀਂ ਆਉਣੇ ਆ ਤੁਹਾਡੇ ਘਰੇ, ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ ਬਾਈ ਨੂੰ ਮਿਲ ਕੇ। ਤੇ ਇਹ ਹੋ ਜਾਣਗੇ ਕਰਮ ਵਾਲੀ ਨੂੰ ਅਠਾਈ ਜਨਵਰੀ ਨੂੰ ਸਾਡੇ ਘਰੇ ਆਈ ਨੂੰ ਤਿੰਨ ਸਾਲ, ਤੇ ਵਿਚਾਰੀ ਨੇ ਰੰਗ ਭਾਗ ਲਾਏ ਹੋਏ ਆ ਨੇ। ਆਪਾਂ ਵੀਡੀਓ 'ਚ ਵੀ ਤੁਹਾਨੂੰ ਦਿਖਾਉਣੇ ਹੁੰਦੇ ਆ, ਕਿਉਂਕਿ ਇਹ ਕਿਸੇ ਗੱਲ ਦਾ ਝੂਠ ਨਹੀਂ।
ਬਹੁਤ ਵਧੀਆ ਮੱਝ ਆ ਇਹ ਆਪਣੀ, ਦੇਖੋ ਫੜਾਇਆ। ਤੇ ਇਹ ਬਹੁਤ ਵਧੀਆ। ਤੇ ਇਹ ਇਹਦੀ ਝੋਟੀ ਆ ਗਈ ਬਈ, ਆਹ ਖੜੀ। ਤੇ ਇਹਨੂੰ ਮੰਗਦੇ ਸੀ ਉਹ, ਕਹਿੰਦੇ ਸੀ ਤੁਸੀਂ ਛੇ ਸਾਲਾਂ ਦੀ ਵੀ, ਸੌਰੀ ਛੇ ਮਹੀਨਿਆਂ ਦੀ ਨੂੰ ਕਹਿੰਦੇ ਤੁਸੀਂ ਵਾਪਸ ਕਰ ਸਕਦੇ ਹੋ। ਹਾਂ, ਬਰਕਤ ਕਹਿੰਦੀ ਮੈਨੂੰ ਛੇਤੀ ਦੁੱਧ ਪਿਆਓ। ਦੇਖੋ ਬਈ ਮੇਰਾ ਛੋਟਾ ਜਿਹਾ ਫਾਰਮ। ਆਪਾਂ ਇਹ ਤੁਹਾਨੂੰ ਸਟੋਰੀ ਦੱਸਾਂਗੇ ਜ਼ਰੂਰ, ਕਿਉਂਕਿ ਨਾ ਵੀ ਪਹਿਲਾਂ ਸੀ ਬਈ ਹੈ ਨਾ ਵੀ ਪੈਸੇ ਨੂੰ ਲੈ ਕੇ ਹੈ ਨਾ, ਵੀ ਪੈਸੇ ਦੀ ਕਮੀ ਨੂੰ ਲੈ ਕੇ ਸ਼ੌਂਕ ਮਰ ਜਾਂਦੇ ਸੀ, ਪਰ ਆਪਾਂ ਹੁਣ ਸ਼ੌਂਕ ਪੂਰੇ ਕਰਨ ਲਈ ਪੈਸਾ ਕਮਾ ਰਹੇ ਹਾਂ ਅਤੇ ਆਪਦੀ ਮਿਹਨਤ ਨਾਲ ਹੈ ਨਾ, ਆਪਦੀ ਹੱਥੀਂ ਕਿਰਤ ਕਰੀ। ਦੇਖੋ ਨਹੁੰ ਵਗੈਰਾ ਵੀ ਹੈ ਨਹੀਂ ਮੇਰੇ ਵਿਚਾਰੀ ਦੇ। ਅਤੇ ਆਪਦੀ ਹਰੇਕ ਨੂੰ ਕਹਿੰਦੇ ਆਪਣੇ ਹੈ ਨਾ, ਆਪਣੀ ਹੱਕ ਸੱਚ ਦੀ ਕਮਾਈ ਨਾਲ ਹੀ ਸਭ ਕੁਛ ਬਣਦਾ ਬਈ। ਹਾਂ ਪੁੱਤ। ਅਤੇ ਇਹ ਰਾਣੀਆਂ ਨੇ ਮੈਨੂੰ ਵੀ ਮਹਾਰਾਣੀ ਬਣਾਤਾ। ਅਤੇ ਚਲੋ ਬਈ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ। ਅਤੇ ਜੇ ਕਿਸੇ ਨੇ ਹੈ ਨਾ ਬਾਈ ਨਿੱਕੇ ਨੰਬਰਦਾਰ ਦੀਆਂ ਮੱਝਾਂ ਦੇਖਣੀਆਂ ਹੋਈਆਂ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ, ਆਪਾਂ ਤੁਹਾਨੂੰ ਵਧੀਆ ਵਧੀਆ ਘੈਂਟ ਘੈਂਟ ਮੱਝਾਂ ਦਿਖਾ ਕੇ ਲਿਆਵਾਂਗੇ। ਚਲੋ ਜੀ, ਬਾਏ।